ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਦੋ ਅਪ੍ਰੈਲ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਦੋ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮ ਸੀ ਕਿਊ। ਹਰ ਇੱਕ ਐਮ ਸੀ ਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ Pdf ਲੈਣਾ ਚਾਹੁੰਦੇ ਨੇ, ਉਹ Telegram Channel ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ Pdf ਵੀ ਲੈ ਸਕਦੇ ਨੇ। Telegram Channel ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਕੱਚਾ ਥੀਵੂ ਟਾਪੂ ਚਰਚਾ ਵਿੱਚ ਹੈ, ਇਹ ਕਿਸ ਦੇਸ਼ ਨੂੰ ਦਿੱਤਾ ਗਿਆ ਸੀ? ਹਾਂਜੀ, ਕੱਚਾ ਥੀਵੂ ਟਾਪੂ ਆ ਜਿਹੜਾ, ਇਹ ਕਾਫੀ ਚਰਚਾ ਦੇ ਵਿੱਚ ਆ। ਤੁਸੀਂ ਇੱਕ ਵੀਡੀਓ ਦੇਖੀ ਹੋਣੀ ਆ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੁੰਦੀ, ਦੇਖ ਸਕਦੇ ਹੋ ਤੁਸੀਂ ਵੀ ਇਸ ਵੀਡੀਓ ਨੂੰ।
इतनी बड़ी बातें करते हैं ना, आज मैं बताना चाहता हूं, ये कच्छ तीवू है। और ये कच्छ तीवू कहां आया, जरा उनको पूछ लीजिए। इतनी बड़ी बातें लिख कर के देश को गुमराह करने का प्रयास कर रहे हैं। और ये डीएमके वाले, उनकी सरकार, उनके मुख्यमंत्री मुझे चिट्ठी लिखते हैं, अभी भी लिखते हैं और कहते हैं, मोदी जी कच्छ तीवू वापस ले आइए। ये कच्छ तीवू है क्या, किसने किया? तमिलनाडु से आगे श्रीलंका के पहले एक टापू किसने किसी दूसरे देश को दे दिया था, कब दिया था, कहां गई थी? क्या ये भारत माता नहीं थी वहां? क्या वो मां भारती का अंग नहीं था? और इसको भी आपने तोड़ा। और कौन था उस समय? श्रीमती इंदिरा गांधी के नेतृत्व में हुआ था।
ਤੇ ਇਸ ਵੀਡੀਓ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿਹੜੇ ਕੱਚਾ ਥੀਵੂ ਟਾਪੂ ਦੀ ਗੱਲ ਕਰ ਰਹੇ ਨੇ, ਉਹ ਸ਼੍ਰੀਲੰਕਾ ਨੂੰ ਦਿੱਤਾ ਗਿਆ ਸੀ। Option C is the right answer. ਤੇ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਇੰਡੀਆ ਅਤੇ ਸ਼੍ਰੀਲੰਕਾ, ਇੰਡੀਆ ਅਤੇ ਸ਼੍ਰੀਲੰਕਾ ਦੇ ਵਿਚਕਾਰ ਪੈਂਦਾ ਸੀ ਇਹ ਟਾਪੂ, ਤਮਿਲਨਾਡੂ ਅਤੇ ਸ਼੍ਰੀਲੰਕਾ। ਦੇਖੋ, ਉੱਨੀ ਸੌ ਚੁਹੱਤਰ ਦੇ ਵਿੱਚ ਸ਼੍ਰੀਲੰਕਾ ਨੂੰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਇਹ ਕੱਚਾ ਥੀਵੂ ਟਾਪੂ ਆ ਜਿਹੜਾ ਸ਼੍ਰੀਲੰਕਾ ਨੂੰ ਦੇ ਦਿੱਤਾ ਸੀ। ਤਮਿਲਨਾਡੂ ਤੋਂ ਅੱਗੇ, ਮੈਪ ਦੇ ਵਿੱਚ ਦੇਖੋ ਧਿਆਨ ਨਾਲ, ਤਮਿਲਨਾਡੂ ਤੋਂ ਅੱਗੇ ਸ਼੍ਰੀਲੰਕਾ ਤੋਂ ਪਹਿਲਾਂ ਇੱਕ ਟਾਪੂ ਆ ਤੇ ਕਕਸ਼ ਟਾਪੂ, ਇਸ ਨੂੰ ਸ਼੍ਰੀਲੰਕਾ ਨੂੰ ਦੇ ਦਿੱਤਾ ਗਿਆ ਸੀ, ਕੱਚਾ ਥੀਵੂ ਟਾਪੂ ਨੂੰ, ਠੀਕ ਹੈ। ਤੇ ਤਮਿਲਨਾਡੂ ਦੇ ਚੀਫ ਮਿਨਿਸਟਰ ਨੇ ਹੁਣ ਪ੍ਰਧਾਨ ਮੰਤਰੀ ਮੋਦੀ ਨੂੰ ਇੱਕ ਲੈਟਰ ਲਿਖੀ ਆ ਕਿ ਇਸ ਇਸ ਟਾਪੂ ਨੂੰ ਵਾਪਸ ਲਿਆ ਜਾਵੇ, ਸਾਡੇ ਦੇਸ਼ ਭਾਰਤ ਦੇ ਲਈ ਲਿਆ ਜਾਵੇ ਵਾਪਸ, ਠੀਕ ਹੈ। ਤਾਂ ਇਸ ਤੇ ਕਾਫੀ ਜ਼ਿਆਦਾ ਚਰਚਾ ਚੱਲ ਰਹੀ ਆ। ਤਾਂ ਰਾਈਟ ਆਨਸਰ ਹੈ ਇਸ ਦਾ ਸ਼੍ਰੀਲੰਕਾ। ਹੁਣ ਸ਼੍ਰੀਲੰਕਾ ਨੂੰ ਦਿੱਤਾ ਗਿਆ ਸੀ, ਤਾਂ ਸ਼੍ਰੀਲੰਕਾ ਦੀ ਕੈਪੀਟਲ ਕੀ ਆ? ਸ਼੍ਰੀਲੰਕਾ ਦੀ ਕੈਪੀਟਲ ਆ ਕੋਲੰਬੋ, ਇਹ ਕਮਰਸ਼ੀਅਲ ਕੈਪੀਟਲ ਆ ਅਤੇ ਸ਼੍ਰੀ ਜੈਵਰਧਨਪੁਰਮ ਕੋਟੇ ਐਡਮਿਨਿਸਟ੍ਰੇਟਿਵ ਕੈਪੀਟਲ ਆ। ਇੱਥੋਂ ਦੀ ਕਰੰਸੀ ਆ ਸ਼੍ਰੀਲੰਕੀਅਨ ਰੁਪਏ ਆ ਤੇ ਇੱਥੋਂ ਦੇ ਪ੍ਰੈਜ਼ੀਡੈਂਟ ਆ ਰਨਿਲ ਬਿਕਰਮ ਸਿੰਘੇ ਅਤੇ ਇੱਥੋਂ ਦੇ ਪ੍ਰਾਈਮ ਮਿਨਿਸਟਰ ਆ ਦਿਨੇਸ਼ ਗੁਣਵਰਧਨ, ਠੀਕ ਹੈ। ਸ਼੍ਰੀਲੰਕਾ ਵਿੱਚ ਇੰਡੀਅਨ ਹਾਊਸਿੰਗ ਪ੍ਰੋਜੈਕਟ ਦੇ ਤਹਿਤ ਤੇਰਾਂ ਸੌ ਘਰਾਂ ਦੇ ਨਿਰਮਾਣ ਦੀ ਰਸਮੀ ਸ਼ੁਰੂਆਤ ਕੀਤੀ ਗਈ। ਪਥੂਮ ਨਿਸੰਕਾ ਵਨਡੇ ਵਿੱਚ ਦੋਹਰਾ ਸੈਂਕੜਾ ਲਗਾਉਣ ਵਾਲੇ ਪਹਿਲੇ ਸ਼੍ਰੀਲੰਕਾਈ ਕ੍ਰਿਕਟਰ ਬਣੇ। ਸ਼੍ਰੀਲੰਕਾ ਤੇ ਮੌਰੀਸ਼ਸ ਨੇ ਯੂਪੀਆਈ ਸੇਵਾ ਨੂੰ ਵਰਚੁਅਲ ਤੌਰ ਤੇ ਸ਼ੁਰੂ ਕੀਤਾ। ਸ਼੍ਰੀਲੰਕਾ ਲਈ ਸੈਰ ਸਪਾਟਾ ਸਰੋਤ ਵਜੋਂ ਭਾਰਤ ਟੌਪ ਤੇ ਰਿਹਾ। ਸ਼੍ਰੀਲੰਕਾ ਵਿੱਚ ਨਵੇਂ ਭਾਰਤੀ ਹਾਈ ਕਮਿਸ਼ਨਰ ਸੰਤੋਸ਼ ਝਾ ਨੇ ਚਾਰਜ ਸੰਭਾਲਿਆ। ਨੈਕਸਟ ਹੈ, ਹਾਲ ਹੀ ਵਿੱਚ ਚੀਨ ਦੀ ਮਦਦ ਨਾਲ ਕਿਸ ਦੇਸ਼ ਦੇ ਵਿੱਚ ਸਬਮਰੀਨ ਬੇਸ ਬਣਾਇਆ ਗਿਆ ਹੈ? ਹਾਂਜੀ, ਚੀਨ ਦੀ ਮਦਦ ਦੇ ਨਾਲ ਸਬ ਸਬਮਰੀਨ ਬੇਸ ਬਣਾਇਆ ਗਿਆ ਵਾ ਬੰਗਲਾਦੇਸ਼ ਦੇ ਵਿੱਚ। Option number C is the right answer. Bangladesh ਦੇ ਵਿੱਚ ਇਹ ਬਣਾਇਆ ਗਿਆ ਵਾ। ਦੇਖੋ, ਚੀਨ ਆ ਜਿਹੜਾ, ਇਹਦੇ ਭਾਰਤ ਨਾਲ ਜਿਹੜੇ ਸਬੰਧ ਆ ਹੁਣ ਚੰਗੇ ਨਹੀਂ ਚੱਲ ਰਹੇਗੇ, ਕਿਉਂਕਿ ਚੀਨ ਦੇ ਵਿੱਚ ਚੀਨ ਦੇ ਚੀਨ ਆ ਜਿਹੜਾ ਪੂਰੀ ਤਰ੍ਹਾਂ ਕਹਿ ਸਕਦੇ ਆ ਆਪਾਂ ਭਾਰਤ ਨੂੰ ਨੱਪਣਾ ਚਾਹੁੰਦਾ ਵਾ, ਭਾਰਤ ਨੂੰ ਘੇਰਨਾ ਚਾਹੁੰਦਾ ਵਾ। ਤਾਂ ਹੁਣ ਚੀਨ ਨੇ ਬੰਗਲਾਦੇਸ਼ ਦੇ ਵਿੱਚ ਚੋਰੀ ਛੁਪੇ ਸਬਮਰੀਨ ਬੇਸ ਬਣਾਇਆ ਵਾ, ਜਿਹਦਾ ਪਤਾ ਉਹ ਨਹੀਂ ਲਗਾਉਣਾ ਚਾਹੁੰਦਾ ਸੀਗਾ, ਪਰ ਫਿਰ ਵੀ ਇਸ ਦੀਆਂ ਕੁਝ ਇਮੇਜ ਮਿਲ ਗਈਆਂ ਸਾਨੂੰ, ਜਿੱਥੋਂ ਪਤਾ ਲੱਗਿਆ ਕਿ ਚੀਨ ਨੇ ਸਬਮਰੀਨ ਬੇਸ ਬਣਾਇਆ ਵਾ। ਚੀਨ ਦੀ ਮਦਦ ਨਾਲ ਬੰਗਲਾਦੇਸ਼ ਦੇ ਵਿੱਚ ਸਬਮਰੀਨ ਬੇਸ ਬਣਾਇਆ ਗਿਆ। ਹੁਣ ਚੀਨ ਨੇ ਮਦਦ ਕੀਤੀ ਹੈ ਬੰਗਲਾਦੇਸ਼ ਵਿੱਚ ਬਣਾਉਣ ਦੀ, ਤੇ ਇਸ ਬਾਰੇ ਇਸ ਗੱਲ ਦਾ ਰੌਲਾ ਨਹੀਂ ਪਾਇਆ ਗਿਆ ਸੀ, ਪਰ ਕੁਝ ਇਮੇਜ ਕਲਿੱਕ ਹੋਈਆਂ ਨੇ, ਉਸ ਤੋਂ ਪਤਾ ਲੱਗਿਆ ਸਾਨੂੰ, ਠੀਕ ਹੈ। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣਾ। ਹੁਣ ਬੰਗਲਾਦੇਸ਼ ਦੀ ਗੱਲ ਹੋ ਰਹੀ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ, ਧਿਆਨ ਨਾਲ ਦੇਖੋ, ਬੰਗਲਾਦੇਸ਼ ਬੰਗਲਾਦੇਸ਼ ਇਹ ਮੈਪ ਦੇ ਵਿੱਚ ਆ ਬੰਗਲਾਦੇਸ਼, ਠੀਕ ਹੈ। ਤੇ ਇਹ ਸਾਡੇ ਭਾਰਤ ਦਾ ਮੈਪ ਆ, ਤੇ ਭਾਰਤ ਦੇ ਮੈਪ ਦੇ ਵਿੱਚ ਭਾਰਤ ਦਾ ਮੈਪ ਇਸ ਤਰ੍ਹਾਂ ਵਾ, ਇਹ ਬੰਗਲਾਦੇਸ਼ ਦੀ ਜਿਹੜੀ ਹੱਦ ਆ ਤੁਸੀਂ ਦੇਖ ਸਕਦੇ ਹੋ ਮੈਪ ਦੇ ਵਿੱਚ ਧਿਆਨ ਨਾਲ। ਬੰਗਲਾਦੇਸ਼ ਦੀ ਗੱਲ ਹੋ ਰਹੀ ਆ ਤਾਂ ਬੰਗਲਾਦੇਸ਼ ਦੀ ਕੈਪੀਟਲ ਕੀ ਆ? ਢਾਕਾ। ਕਰੰਸੀ ਆ ਟਕਾ। ਪ੍ਰਾਈਮ ਮਿਨਿਸਟਰ ਆ ਸ਼ੇਖ ਹਸੀਨਾ, ਪ੍ਰੈਜ਼ੀਡੈਂਟ ਆ ਮੁਹੰਮਦ ਸ਼ਹਾਬੁਦੀਨ। ਬੰਗਲਾਦੇਸ਼ ਦੀ ਹੱਦ ਭਾਰਤ ਨਾਲ ਸਭ ਤੋਂ ਜ਼ਿਆਦਾ ਹੱਦ ਲੱਗਦੀ ਹੈ, ਤੇ ਤੁਹਾਨੂੰ ਮੈਪ ਦੇ ਵਿੱਚ ਆਪ ਹੀ ਦਿਖ ਰਿਹਾ ਵਾ ਕਿ ਲੱਗ ਰਹੀ ਆ। ਚਾਰ ਹਜ਼ਾਰ ਛਿਆਨਵੇਂ ਕਿਲੋਮੀਟਰ ਦੀ ਹੱਦ ਬੰਗਲਾਦੇਸ਼ ਦੀ ਭਾਰਤ ਨਾਲ ਲੱਗਦੀ ਆ। ਬੰਗਲਾਦੇਸ਼ ਨਾਲ ਭਾਰਤ ਦੇ ਪੰਜ ਰਾਜਾਂ ਦੀ ਹੱਦ ਲੱਗਦੀ ਆ: ਪੱਛਮੀ ਬੰਗਾਲ, ਅਸਮ, ਮੇਘਾਲਿਆ, ਤ੍ਰਿਪੁਰਾ ਅਤੇ ਮਿਜ਼ੋਰਮ ਦੀ ਹੱਦ ਲੱਗਦੀ ਆ। ਬੰਗਲਾਦੇਸ਼ ਛੱਬੀ ਮਾਰਚ ਉੱਨੀ ਸੌ ਇਕਹੱਤਰ ਨੂੰ ਆਜ਼ਾਦ ਹੋਇਆ ਸੀ। ਇੰਡੀਆ ਤੇ ਬੰਗਲਾਦੇਸ਼ ਦੇ ਵਿਚਕਾਰ ਸੰਪ੍ਰਤੀ ਨਾਮ ਦੀ ਡਿਫੈਂਸ ਐਕਸਰਸਾਈਜ਼ ਹੁੰਦੀ ਆ। ਬੰਗਲਾਦੇਸ਼ ਦੀ ਸੰਸਦ ਦਾ ਨਾਮ ਆ ਜਾਤੀ ਸੰਸਦ ਅਤੇ ਰਾਸ਼ਟਰੀ ਸੰਸਦ। ਬੰਗਲਾਦੇਸ਼ ਵਿੱਚ ਗੰਗਾ ਨਦੀ ਨੂੰ ਪਦਮਾ ਦੇ ਨਾਮ ਨਾਲ ਜਾਣਿਆ ਜਾਂਦਾ, ਬ੍ਰਹਮਪੁੱਤਰ ਨਦੀ ਨੂੰ ਯਮੁਨਾ ਦੇ ਨਾਮ ਨਾਲ ਜਾਣਿਆ ਜਾਂਦਾ। ਬੰਗਲਾਦੇਸ਼ ਦੀ ਸਭ ਤੋਂ ਲੰਬੀ ਨਦੀ ਆ ਸੁਰਮਾ ਨਦੀ। ਤੇ ਬੰਗਲਾਦੇਸ਼ ਦੇ ਪ੍ਰਧਾਨ ਮੰਤਰੀ ਨੇ ਮੁਸਲਿਮ ਦੇਸ਼ਾਂ ਦੇ ਲਈ ਸਾਂਝੀ ਮੁਦਰਾ ਦੀ ਵਕਾਲਤ ਕੀਤੀ। ਬੰਗਲਾਦੇਸ਼ ਵਿੱਚ ਦੋ ਰੋਜ਼ਾ ਨਜ਼ਰੂਲ ਉਤਸਵ ਸ਼ੁਰੂ ਹੋਇਆ। ਢਾਕਾ ਵਿੱਚ ਖਾਸੀ ਆਜ਼ਾਦੀ ਘੁਲਾਟੀਏ ਯੂ ਤਿਰੋਟ ਸਿੰਘ ਦੀ ਮੂਰਤੀ ਦਾ ਉਦਘਾਟਨ ਕੀਤਾ ਗਿਆ।
ਬੰਗਲਾਦੇਸ਼ ਨੇ ਅੰਡਰ ਉੱਨੀ ਏਸ਼ੀਆ ਕੱਪ ਦਾ ਖਿਤਾਬ ਜਿੱਤਿਆ। ਭਾਰਤ ਅਤੇ ਬੰਗਲਾਦੇਸ਼ ਦੀਆਂ ਜਲ ਸੈਨਾਵਾਂ ਨੇ ਬੋਂਗੋ ਸਾਗਰ ਦੋ ਹਜ਼ਾਰ ਤੇਈ ਦਾ ਆਯੋਜਨ ਕੀਤਾ। ਨੈਕਸਟ ਹੈ, ਕਿਸ ਨੇ ਹਾਲ ਹੀ ਵਿੱਚ ਮਿਆਮੀ ਓਪਨ ਟੈਨਿਸ ਵਿੱਚ ਮਹਿਲਾ ਸਿੰਗਲ ਦਾ ਖਿਤਾਬ ਜਿੱਤਿਆ? ਮਿਆਮੀ ਓਪਨ ਟੈਨਿਸ ਦੇ ਵਿੱਚ ਮਹਿਲਾ ਸਿੰਗਲ ਦਾ ਖਿਤਾਬ ਜਿੱਤਿਆ ਡੈਨੀਅਲ ਕੋਲਿੰਸ ਨੇ। Option B is the right answer. Danielle Collins ਨੇ ਮਿਆਮੀ ਓਪਨ ਟੈਨਿਸ ਵਿੱਚ ਮਹਿਲਾ ਸਿੰਗਲ ਦਾ ਖਿਤਾਬ ਜਿੱਤਿਆ ਵਾ। ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਡੈਨੀਅਲ ਕੋਲਿੰਸ, ਠੀਕ ਹੈ। ਤੇ ਪੁਰਸ਼ ਯੁਗਲ ਦਾ ਖਿਤਾਬ ਜਿੱਤਿਆ ਵਾ ਰੋਹਨ ਬੋਪੰਨਾ ਅਤੇ ਮੈਥਿਊ ਐਬਟਨ ਨੇ। ਨੈਕਸਟ ਹੈ, ਹਾਲ ਹੀ ਵਿੱਚ ਆਰ I L ਯਾਨੀ ਕਿ ਰਿਲਾਇੰਸ ਇੰਡੀਆ ਲਿਮਟਿਡ ਨੇ ਅਡਾਨੀ ਦੇ ਮੱਧ ਪ੍ਰਦੇਸ਼ ਪਾਵਰ ਪ੍ਰੋਜੈਕਟ ਵਿੱਚ ਕਿੰਨੀ ਪ੍ਰਤੀ ਪ੍ਰਤੀਸ਼ਤ ਹਿੱਸੇਦਾਰੀ ਖਰੀਦੀ ਹੈ? ਹਾਂਜੀ, ਰਿਲਾਇੰਸ ਇੰਡੀਆ ਲਿਮਟਿਡ ਨੇ ਅਡਾਨੀ ਦੇ ਮੱਧ ਪ੍ਰਦੇਸ਼ ਪਾਵਰ ਪ੍ਰੋਜੈਕਟ ਵਿੱਚ ਛੱਬੀ ਪਰਸੈਂਟ ਦੀ ਹਿੱਸੇਦਾਰੀ ਖਰੀਦੀ ਆ। Option A is the right answer. Next ਹੈ, ਕਿਸ ਨੂੰ ਹਾਲ ਹੀ ਵਿੱਚ E N B A ਤੋਂ, E N B A ਮਤਲਬ Exchange Exchange for Media News Broadcasting Award, ਤੇ Exchange for Media News Broadcasting Award ਤੋਂ ਬਕਾਰੀ ਲਾਈਫ ਟਾਈਮ ਅਚੀਵਮੈਂਟ ਅਵਾਰਡ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਤਾਂ ਬਕਾਰੀ ਲਾਈਫ ਟਾਈਮ ਅਚੀਵਮੈਂਟ ਅਵਾਰਡ ਮਿਲਿਆ ਵਾ ਜੀ ਵਿਨੀ ਜੈਨ ਨੂੰ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਵਿਨੀ ਜੈਨ। ਨੈਕਸਟ ਹੈ, ਕਿਸ ਦੇਸ਼ ਨੇ ਹਾਲ ਹੀ ਵਿੱਚ ਫੋਨਪੇ ਰਾਹੀਂ ਯੂ ਪੀ ਆਈ ਭੁਗਤਾਨ ਸ਼ੁਰੂ ਕੀਤਾ? ਹਾਂਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਦ ਯੂ ਏ ਈ ਦੇ ਵਿੱਚ ਗਏ ਸੀ ਚੌਦਾਂ ਫਰਵਰੀ ਨੂੰ, ਚੌਦਾਂ ਫਰਵਰੀ ਨੂੰ, ਤਾਂ ਉਸ ਸਮੇਂ ਉਹਨਾਂ ਨੇ ਯੂ ਏ ਈ ਦੇ ਵਿੱਚ ਯੂ ਪੀ ਆਈ ਦਾ ਉਦਘਾਟਨ ਕੀਤਾ ਸੀਗਾ, ਯੂ ਪੀ ਆਈ ਦਾ ਉਦਘਾਟਨ ਕੀਤਾ ਸੀ। ਤੇ ਹੁਣ ਫੋਨ ਪੇ ਰਾਹੀਂ ਯੂ ਪੀ ਆਈ ਭੁਗਤਾਨ ਸ਼ੁਰੂ ਕੀਤਾ ਯੂ ਏ ਈ ਨੇ। Option B is the right answer. U A E ਨੇ ਕੀਤਾ, ਤਾਂ ਯੂ ਏ ਈ ਦੀ ਕੈਪੀਟਲ ਅਬੂ ਧਾਬੀ, ਕਰੰਸੀ ਆ ਦਿਰਹਮ ਤੇ ਪ੍ਰੈਜ਼ੀਡੈਂਟ ਆ ਮੁਹੰਮਦ ਬਿਨ ਜ਼ਾਇਦ ਅਲ ਨਹਯਾਨ। ਇੱਥੇ ਬਾਈ ਮਿਸਟੇਕ ਸਾਊਦੀ ਅਰਬ ਦੀ ਆਪਸ਼ਨ ਟਾਈਪ ਹੋਈ ਆ ਤੇ ਸਾਊਦੀ ਅਰਬ ਦੀ ਹੀ ਮੈਪ ਲੱਗਿਆ ਹੋਇਆ ਇਸ, ਹੁਣ ਇਹਨੂੰ ਮਤਲਬ ਬਾਈ ਮਿਸਟੇਕ ਲੱਗ ਗਿਆ ਇਹ। ਤੇ ਦੁਬਈ ਦੁਨੀਆ ਦੀ ਪਹਿਲੀ ਏਅਰ ਟੈਕਸੀ ਸੇਵਾ ਸ਼ੁਰੂ ਕਰੇਗਾ ਦੁਬਈ। ਅਸੀਂ ਯੂ ਏ ਈ ਦੀ ਗੱਲ ਕਰ ਰਹੇ ਹਾਂ, ਕਰੰਟ ਅਫੇਅਰ ਦੀ ਗੱਲ ਕਰ ਰਹੇ ਹਾਂ। ਯੂ ਏ ਈ ਨੇ ਆਨੰਦ ਕੁਮਾਰ ਨੂੰ ਗੋਲਡਨ ਵੀਜ਼ਾ ਦਿੱਤਾ ਤੇ ਭਾਰਤ ਸਰਕਾਰ ਯੂ ਏ ਈ ਵਿੱਚ ਭਾਰਤ ਪਾਰਕ ਬਣਾਉਣ ਦੀ ਯੋਜਨਾ ਬਣਾ ਰਹੀ ਆ। ਭਾਰਤ ਅਤੇ ਯੂ ਏ ਈ ਵਿਚਕਾਰ ਮਾਰੂਥਲ ਚੱਕਰਵਾਤ ਦੋ ਹਜ਼ਾਰ ਚੌਵੀ ਫੌਜੀ ਅਭਿਆਸ ਥਾਰ ਰਾਜਸਥਾਨ ਵਿੱਚ ਆਯੋਜਿਤ ਕੀਤਾ ਗਿਆ। ਨੈਕਸਟ ਹੈ, ਮਸ਼ਹੂਰ ਸਾਂਝੀ ਕਰਾਫਟ ਨੂੰ ਹਾਲ ਹੀ ਵਿੱਚ ਜੀ ਆਈ ਟੈਗ ਮਿਲਿਆ, ਕਿੱਥੇ ਮਿਲਿਆ ਵਾ? ਤਾਂ ਮਸ਼ਹੂਰ ਸਾਂਝੀ ਕਰਾਫਟ ਆ, ਪਹਿਲਾਂ ਤੁਸੀਂ ਇਮੇਜ ਦੇ ਵਿੱਚ ਦੇਖ ਸਕਦੇ ਹੋ, ਇਹ ਆ ਮਸ਼ਹੂਰ ਸਾਂਝੀ ਕਰਾਫਟ ਜਿਹਨੂੰ ਜੀ ਆਈ ਟੈਗ ਮਿਲਿਆ ਤੇ ਮਥੁਰਾ ਦੀ ਆ। Option C is the right answer. ਹੁਣ ਜੀ ਆਈ ਟੈਗ ਦੀ ਗੱਲ ਆ ਤਾਂ ਮਾਂਜੂਲੀ ਮਾਸਕ ਅਤੇ ਅਸਮ ਦੀਆਂ ਹੱਥ ਲਿਖਤ ਪੇਂਟਿੰਗਾਂ ਨੂੰ ਜੀ ਆਈ ਟੈਗ ਮਿਲਿਆ। ਤ੍ਰਿਪੁਰਾ ਦੇ ਕਬਾਇਲੀ ਪਹਿਰਾਵੇ ਰੀਸਾ ਨੂੰ ਜੀ ਆਈ ਟੈਗ ਮਿਲਿਆ। ਉੜੀਸਾ ਦੀ ਸਿਲਵਰ ਫਿਲਗਰੀ ਨੂੰ ਜੀ ਆਈ ਟੈਗ ਮਿਲਿਆ। ਅਯੋਧਿਆ ਦੇ ਬੇਸਨ ਦੇ ਲੱਡੂ ਨੂੰ ਜੀ ਆਈ ਟੈਗ ਮਿਲਿਆ। ਉੜੀਸਾ ਦੀ ਰੈੱਡ ਆਂਟ ਚਟਨੀ ਨੂੰ ਜੀ ਆਈ ਟੈਗ ਮਿਲਿਆ। ਉੜੀਸਾ ਦੇ ਡੋਂਗਰੀਆ ਕੌਂਦ ਸੌਲ ਨੂੰ ਜੀ ਆਈ ਟੈਗ ਮਿਲਿਆ। ਨੈਕਸਟ ਹੈ, ਕਿਸ ਬੈਂਕ ਨੇ ਹਾਲ ਹੀ ਵਿੱਚ ਗਿਫਟ ਸਿਟੀ ਵਿੱਚ ਐਨ ਆਰ ਆਈ ਗਾਹਕਾਂ ਲਈ ਅਮਰੀਕੀ ਡਾਲਰ ਫਿਕਸਡ ਡਿਪੋਜ਼ਿਟ ਦੀ ਡਿਜੀਟਲ ਸੇਵਾ ਸ਼ੁਰੂ ਕੀਤੀ? ਹਾਂਜੀ, ਗਿਫਟ ਸਿਟੀ ਗੁਜਰਾਤ ਦੇ ਵਿੱਚ ਆ ਗਿਫਟ ਸਿਟੀ, ਤੇ ਇਸ ਦੇ ਵਿੱਚ ਐਨ ਆਰ ਆਈ ਗਾਹਕਾਂ ਲਈ ਅਮਰੀਕੀ ਡਾਲਰ ਫਿਕਸਡ ਡਿਪੋਜ਼ਿਟ ਦੀ ਡਿਜੀਟਲ ਸੇਵਾ ਸ਼ੁਰੂ ਕੀਤੀ ਹੈ ਐਕਸੈਸ ਬੈਂਕ ਨੇ। Option C is the right answer. ਹੁਣ ਐਕਸੈਸ ਬੈਂਕ ਨੇ ਸ਼ੁਰੂ ਕੀਤੀ ਹੈ ਤੇ ਇਸ ਦੀ ਸਥਾਪਨਾ ਕਦੋਂ ਹੋਈ? ਉੱਨੀ ਸੌ ਤਰਾਨਵੇਂ ਦੇ ਵਿੱਚ। ਇਸ ਦਾ ਹੈੱਡਕੁਆਰਟਰ ਆ ਮੁੰਬਈ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਸੀਈਓ ਆ ਅਮਿਤਾਭ ਚੌਧਰੀ। ਨੈਕਸਟ ਹੈ ਜੀ, ਹਾਲ ਹੀ ਵਿੱਚ ਜਾਰੀ ਕੀਤੀ ਗਈ ਇੰਡੀਆ ਟੀਬੀ ਰਿਪੋਰਟ ਦੋ ਹਜ਼ਾਰ ਚੌਵੀ ਦੇ ਅਨੁਸਾਰ ਭਾਰਤ ਵਿੱਚ ਟੀਬੀ ਦੇ ਨਵੇਂ ਕੇਸਾਂ ਵਿੱਚ ਕਿੰਨੇ ਪ੍ਰਤੀਸ਼ਤ ਕਮੀ ਆਈ ਹੈ? ਹਾਂਜੀ, ਰੀਸੈਂਟਲੀ ਟੀਬੀ ਦੇਖੋ, ਮੈਂ ਤੁਹਾਨੂੰ ਕਰਵਾਇਆ ਸੀ, ਟੀਬੀ ਦਿਵਸ ਮਨਾਇਆ ਗਿਆ ਸੀ ਚੌਵੀ ਮਾਰਚ ਨੂੰ, ਠੀਕ ਹੈ। ਚੌਵੀ ਮਾਰਚ ਨੂੰ ਰਿਪੋਰਟਾਂ ਕੱਢੀਆਂ ਗਈਆਂ ਵਾ ਟੀਬੀ ਨਾਲ ਰਿਲੇਟਡ ਜਿੰਨੀਆਂ ਵੀ ਆ, ਤੇ ਹਾਲ ਹੀ ਵਿੱਚ ਇੱਕ ਰਿਪੋਰਟ ਕੱਢੀ ਗਈ ਆ ਇੰਡੀਆ ਟੀਬੀ ਰਿਪੋਰਟ ਦੋ ਹਜ਼ਾਰ ਚੌਵੀ। ਇਸ ਦੇ ਅਕੋਰਡਿੰਗ ਭਾਰਤ ਵਿੱਚ ਟੀਬੀ ਦੇ ਨਵੇਂ ਕੇਸਾਂ ਦੇ ਵਿੱਚ ਸੋਲਾਂ ਪਰਸੈਂਟ ਦੀ ਕਮੀ ਆਈ ਆ। Option A is the right answer. ਤੇ ਮੌਤਾਂ ਦੇ, ਮਰਨ ਵਾਲਿਆਂ ਦੀ ਸੰਖਿਆ ਦੇ ਵਿੱਚ ਜਿਹੜੀ ਕਮੀ ਆਈ ਆ, ਉਹ ਹੈਗੀ ਆ ਅਠਾਰਾਂ ਪਰਸੈਂਟ। ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਣੀ ਆ। ਨੈਕਸਟ ਹੈ, ਕਿਸ ਨੂੰ ਹਾਲ ਹੀ ਵਿੱਚ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਅਧਿਆਪਕ ਸੰਘ ਦਾ ਪ੍ਰਧਾਨ ਚੁਣਿਆ ਗਿਆ? ਹਾਂਜੀ, ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਅਧਿਆਪਕ ਸੰਘ ਦਾ ਪ੍ਰਧਾਨ ਚੁਣਿਆ ਗਿਆ ਵਾ ਮੌਸੂਮੀ ਬਾਸੂ ਨੂੰ। Option B is the right answer. Mousumi Basu, ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ, ਇਹਨਾਂ ਨੂੰ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਅਧਿਆਪਕ ਸੰਘ ਦਾ ਪ੍ਰਧਾਨ ਚੁਣਿਆ ਗਿਆ। ਹੁਣ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਅਰਨਬ ਬੈਨਰਜੀ A T M A ਦੇ ਨਵੇਂ ਪ੍ਰਧਾਨ ਬਣੇ। P R Sreejesh F I H athlete committee ਦੇ ਸਹਿ ਚੇਅਰਮੈਨ ਬਣੇ। ਬੰਗਲਾਦੇਸ਼ੀ ਐਮ ਸੀ ਸ਼ਰਾਫੁਦੋਲਾ ਇਬਨ ਸਾਹਿਦ ਇਹ ਆਈ ਸੀ ਸੀ ਦੇ ਕੁਲੀਨ ਪੈਨਲ ਵਿੱਚ ਸ਼ਾਮਿਲ ਹੋਣ ਵਾਲੇ ਪਹਿਲੇ ਬੰਗਲਾਦੇਸ਼ੀ ਬਣੇ। ਨਿਧੂ ਸਕਸੈਨਾ ਨੂੰ ਬੈਂਕ ਆਫ ਮਹਾਰਾਸ਼ਟਰ the M D ਅਤੇ ਸੀ ਈ ਓ ਚੁਣਿਆ ਗਿਆ। ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ ਫਿੱਕੀ ਮਹਿਲਾ ਸੰਗਠਨ ਦੀ ਪ੍ਰਧਾਨ ਦਾ ਅਹੁਦਾ ਸੰਭਾਲਿਆ? ਹਾਂਜੀ, ਫਿੱਕੀ ਮਹਿਲਾ ਸੰਗਠਨ ਦੀ ਪ੍ਰਧਾਨ ਬਣੀ ਆ ਜੋਇਆ ਸ਼੍ਰੀ ਦਾਸ ਵਰਮਾ। Option C is the right answer. ਜੋ ਸ਼੍ਰੀ ਦਾਸ ਵਰਮਾ ਫਿੱਕੀ ਮਹਿਲਾ ਸੰਗਠਨ ਦੀ ਪ੍ਰਧਾਨ ਚੁਣੀ ਗਈ ਆ। ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਜੋਏ ਸ੍ਰੀ ਦਾਸ ਵਰਮਾ, ਠੀਕ ਹੈ। ਹੁਣ ਫਿਰ ਤੋਂ ਇੱਕ ਅਪਾਇੰਟਮੈਂਟ ਦੀ ਗੱਲ ਆ ਤਾਂ ਮਾਈਕਰੋਸਾਫਟ ਦੇ ਪਵਨ ਦਾਵੁਲੂਰੀ ਨੂੰ ਵਿੰਡੋਜ਼ ਅਤੇ ਸਰਫੇਸ ਦੋਵਾਂ ਦੇ ਨਵੇਂ ਮੁਖੀ ਵਜੋਂ ਚੁਣਿਆ। ਰਿਤੂ ਰਾਜ ਅਵਸਥੀ ਨੇ ਲੋਕਪਾਲ ਦੇ ਨਿਆਂਇਕ ਮੈਂਬਰ ਵਜੋਂ ਸਹੁੰ ਚੁੱਕੀ। ਦਿਨਕਰ ਅਸਥਾਨਾ ਗਾਂਬੀਆ ਹਾਲ ਹੀ ਵਿੱਚ ਭਾਰਤੀ ਹਾਈ ਕਮਿਸ਼ਨਰ ਚੁਣੇ ਗਏ। ਕਮਲ ਕਿਸ਼ੋਰ ਨੂੰ U N D R R ਦਾ ਸਹਾਇਕ ਸਕੱਤਰ ਚੁਣਿਆ ਗਿਆ। ਸਦਾਨੰਦ ਦਾਤੇ ਨੂੰ ਐਨ ਆਈ ਏ ਮੁਖੀ ਨਿਯੁਕਤ ਕੀਤਾ ਗਿਆ। ਅਭੇ ਠਾਕੁਰ ਨੂੰ ਮਿਆਂਮਾਰ ਵਿੱਚ ਭਾਰਤ ਦਾ ਰਾਜਦੂਤ ਚੁਣਿਆ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਕਿਸ ਦੁਆਰਾ ਲਿਖੀ ਗਈ ਕਿਤਾਬ ਕੋਡ ਡਿਪੈਂਡੈਂਟ Living in the Shadow of A I ਨੂੰ ਮਹਿਲਾ ਪੁਰਸਕਾਰ ਲਈ ਸ਼ਾਰਟਲਿਸਟ ਕੀਤਾ ਗਿਆ। ਹਾਂਜੀ, ਬੁੱਕ ਦਾ ਨਾਮ ਯਾਦ ਰੱਖਣਾ, Codependent: Living in the Shadow of Artificial Intelligence, ਯਾਨੀ ਕਿ A I, ਤੇ ਇਸ ਨੂੰ ਮਹਿਲਾ ਪੁਰਸਕਾਰ ਦੇ ਲਈ ਸ਼ਾਰਟਲਿਸਟ ਕੀਤਾ ਗਿਆ ਵਾ। ਇਹ ਕਿਤਾਬ ਲਿਖੀ ਗਈ ਆ ਮਧੂਮਿਤਾ ਮੁਰਗੀ ਮੁਗੀਆ ਦੁਆਰਾ, ਮਧੂਮਿਤਾ ਮੁਗੀਆ ਦੁਆਰਾ ਲਿਖੀ ਗਈ ਹੈ, ਠੀਕ ਹੈ। ਹੁਣ ਬੁੱਕ ਦਾ ਨਾਮ ਆ ਜਾਂ ਅਵਾਰਡ ਦਾ ਨਾਮ, ਅਵਾਰਡ ਦੇ ਲਈ ਸ਼ਾਰਟਲਿਸਟ ਹੋਈ ਆ, ਤਾਂ ਮਿਸੇਲ ਟੈਲਾ ਗ੍ਰਾਂਡੇ ਨੂੰ ਦੋ ਹਜ਼ਾਰ ਚੌਵੀ ਦਾ ਏਬਲ ਅਵਾਰਡ ਦਿੱਤਾ ਗਿਆ, ਜਿਹਨੂੰ ਗਣਿਤ ਦਾ ਨੋਬਲ ਵੀ ਬੋਲਿਆ ਜਾਂਦਾ। ਅਮਿਤਾਭ ਘੋਸ਼ ਨੂੰ ਨੀਦਰਲੈਂਡ ਦਾ ਇਰੇਸਮਸ ਇਨਾਮ ਦਿੱਤਾ ਗਿਆ। ਨੀਤਾ ਅੰਬਾਨੀ ਨੂੰ ਮਿਸ ਵਰਲਡ ਹਿਊਮਨਟੇਰੀਅਨ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਨੈਕਸਟ ਹੈ, ਹਾਲ ਹੀ ਵਿੱਚ ਇੰਟਰਨੈਸ਼ਨਲ ਕਲਚਰ ਅਵਾਰਡ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ? ਹਾਂਜੀ, ਇੰਟਰਨੈਸ਼ਨਲ ਕਲਚਰ ਅਵਾਰਡ ਦੇ ਨਾਲ ਸਨਮਾਨਿਤ ਕੀਤੇ ਗਏ ਆ। ਕਿੰਨਾਂ ਨੂੰ ਸਨਮਾਨਿਤ ਕੀਤਾ ਗਿਆ? ਮੀਨਾ ਚੰਦਰਾ ਨੂੰ। Option A is the right answer. ਹੁਣ ਇੱਕ ਅਵਾਰਡ ਦੀ ਗੱਲ ਆ, ਤਾਂ ਰਿਕਨ ਜਾਮਾਮੋਟੋ ਨੇ ਦੋ ਹਜ਼ਾਰ ਚੌਵੀ ਦਾ ਪ੍ਰਿਟਜ਼ਕਰ ਅਵਾਰਡ ਜਿੱਤਿਆ। ਭਾਰਤ ਨੂੰ ਖਸਰਾ ਅਤੇ ਰੂਬੇਲਾ ਚੈਂਪੀਅਨ ਅਵਾਰਡ ਮਿਲਿਆ। ਕ੍ਰਿਸਟੀਨਾ ਪਿਜ਼ਕੋਵਾ ਮਿਸ ਵਰਲਡ ਦੋ ਹਜ਼ਾਰ ਤੇਈ ਦਾ ਖਿਤਾਬ ਜਿੱਤ ਚੁੱਕੀ ਆ। ਜੋਇਆ ਅਖਤਰ ਅਤੇ ਅਸਮਾ ਖਾਨ ਨੇ India U K Achiever Honour Award ਜਿੱਤੇ। ਟਾਈਗਰ ਵੁੱਡਸ ਨੂੰ ਬੌਬ ਜੌਨਸ ਅਵਾਰਡ ਲਈ ਚੁਣਿਆ ਗਿਆ। ਰਿਕੇਨ ਜਾਮਾਮੋਟੋ ਨੇ ਦੋ ਹਜ਼ਾਰ ਚੌਵੀ ਦਾ ਪ੍ਰਿਟਜ਼ਕਰ ਇਨਾਮ ਜਿੱਤਿਆ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.